ਬੈਠਣ ਦੇ ਵਿੱਚ ਉਹ ਪ੍ਰੋਜੈਕਟ ਸੀ, ਲੇਕਿਨ ਉਹਦੇ ਵਿੱਚ ਕੁਝ ਕੁਝ ਜਗ੍ਹਾ ਦੇ ਇਸ਼ੂ ਆ ਗਏ ਸੀ ਵੀ ਜਗ੍ਹਾ ਜਿਹੜੀ ਲੋਕਾਂ ਦੀ ਲੋਕਲ ਨਿਕਲ ਜਾਂਦੀ ਹੈ, ਵਿੱਚੋਂ ਕੁਝ ਨਿਕਲ ਜਾਂਦੀ, ਉਹਦੇ ਕਰਕੇ ਥੋੜਾ ਡਿਲੇ ਹੋ ਗਿਆ। ਲੇਕਿਨ ਇੱਕ ਵਿਸ਼ੇਸ਼ ਧੰਨਵਾਦ ਹੈ ਕੋਹਲੀ ਸਾਹਿਬ ਦਾ ਮੈਂ ਕਰਦਾ, ਜਿਨ੍ਹਾਂ ਨੇ ਆਹ ਲਾਈਟਾਂ ਵੀ ਲਗਾਈਆਂ ਔਰ ਇੱਕ ਸੌ ਇੱਕ ਫੁੱਟ ਦੀ ਲਾਈਟ ਸਾਡੀ ਉਸ ਵੇਲੇ ਦਸ ਦਿਨ ਦੇ ਅੰਦਰ ਲਗਾਤੀ ਸੀ ਉਹਨਾਂ ਨੇ। ਔਰ ਤੁਸੀਂ ਦੇਖੋ, ਜਦੋਂ ਰਾਤ ਨੂੰ ਲੋਕ ਲੰਘਦੇ ਆ, ਚਾਨਣ ਆ ਪੂਰਾ ਚੌਕ ਦੇ ਵਿੱਚ। ਔਰ ਉਹਦੇ ਨਾਲ ਨਾਲ ਮੈਂ ਕਿਹਾ ਸੀ ਵੀ ਆਪਾਂ ਆਹ ਦੁਸ਼ਹਿਰੇ ਤੋਂ ਪਹਿਲਾਂ ਪਹਿਲਾਂ ਨਵਰਾਤਰਿਆਂ ਦੇ ਵਿੱਚ ਹੀ ਦੋ ਇੱਕ ਸੌ ਇੱਕ ਫੁੱਟ ਦੀਆਂ ਹੋਰ ਲਾਈਟਾਂ ਬੜੀਆਂ ਇੱਥੇ ਜਦੋਂ ਲੱਗੂਗਾ ਤਾਂ ਸਾਰਾ ਹੀ ਇਲਾਕਾ ਇੱਕ ਜਿੱਦਾਂ ਸਟੇਡੀਅਮ ਹੁੰਦਾ ਨਾ ਜੀ ਫਲੱਡ ਫਲੱਡ ਲਾਈਟ ਵਾਲਾ ਰਾਤ ਵਾਲਾ, ਉੱਦਾਂ ਹੀ ਜਗੂਗਾ ਜੇ ਇਹ ਇਲਾਕਾ ਵੀ। ਹੋਰ ਵੀ ਲਾਈਟਾਂ ਜਿਹੜੀਆਂ ਚੌਕ ਤੋਂ ਬਾਹਰ ਜਾ ਕੇ ਵੀ ਲੱਗਣ ਲੱਗ ਰਹੀਆਂ, ਤਾਂ ਕਿ ਇਸ ਇਲਾਕੇ 'ਚ ਕੋਈ ਇਹ, ਲੋਕਾਂ ਨੂੰ ਕੋਈ ਆ- ਆ- ਆਵਾਜਾਈ 'ਚ ਵੀ ਖਬਰ ਰਾਤ ਨੂੰ ਵੀ ਔਖਾ ਨਾ ਹੋਵੇ ਬੰਦਾ। ਸੋ ਮੈਂ ਇੱਥੇ ਬਿਊਟੀਫਿਕੇਸ਼ਨ ਲਈ ਸਾਰੇ ਸਾਥੀਆਂ ਦਾ, ਸ਼ਹਿਰ ਵਾਸੀਆਂ ਨੂੰ ਮੁਬਾਰਕਾਂ ਦਿੰਦਾ ਆਪਣੇ ਵੱਲੋਂ ਵੀ ਉਹਨਾਂ ਸਾਰਿਆਂ ਨੇ ਮੈਨੂੰ ਇਹ ਮੌਕਾ ਦਿੱਤਾ ਆ ਔਰ ਮੈਂ ਇਸ ਕੰਮ ਦੇ ਵਿੱਚ ਡਟਿਆ ਆ। ਔਰ ਤੁਹਾਨੂੰ ਹੋਰ ਦੱਸ ਦਈਏ, ਇੱਕ ਸ਼ਹਿਰ 'ਚ ਅਸੀਂ ਬੱਚਿਆਂ ਦੇ ਲਈ ਵੀ ਲਿਆ ਰਹੇ ਹਾਂ ਕੁਛ ਨਾ ਕੁਛ, ਜਿੱਥੇ ਅਸੀਂ ਚਿਲਡਰਨ ਪਾਰਕ ਲੈ ਕੇ ਆ ਰਹੇ ਹਾਂ ਗ੍ਰੀਨਵਿਊ ਪਾਰਕ ਦੇ ਵਿੱਚ, ਉੱਥੇ ਅਸੀਂ ਕੱਲ੍ਹ ਆਪਾਂ ਇੱਕ ਟੈਂਕ ਜਿਹੜਾ ਲੈ ਕੇ ਆ ਰਹੇ ਹਾਂ ਬੱਚਿਆਂ ਲਈ, ਤਾਂ ਕਿ ਸਾਡੇ ਬੱਚੇ ਜਿਹੜੇ ਆ, ਕਿਉਂਕਿ ਆਰਮੀ ਸਾਡੀ ਜਿਹੜੀ ਆ ਉਹ ਸਾਡੀ ਤਾਕਤ ਹੈ, ਸਾਡੇ ਬਾਰਡਰ ਦੀ ਤਾ- ਸਾਡੇ ਦੇਸ਼ ਦੀ ਤਾਕਤ ਜਿਹੜੀ ਬਾਰਡਰ ਦੀ ਰੱਖਿਆ ਕਰਦੀ ਹੈ। ਉਹ ਅਸੀਂ ਸਦਰ ਥਾਣਾ ਚੌਂਕ ਦੇ ਵਿੱਚ ਲਗਾ ਰਹੇ ਹਾਂ। ਉੱਥੇ ਇੱਕ ਬਹੁਤ ਸੁੰਦਰ ਇੱਦਾਂ ਹੀ ਇੱਕ ਏਅਰ ਫੋਰਸ ਦਾ ਪਲੇਨ ਵੀ ਆ ਰਿਹਾ, ਜਿਹਨੂੰ ਅਸੀਂ ਅ, ਬੱਚਿਆਂ ਨੂੰ ਪ੍ਰੇਰਨਾ ਦੇਣ ਲਈ, ਤਾਂ ਕਿ ਬੱਚੇ ਅੱਜ ਤੁਸੀਂ ਦੇਖੋ ਉਹਨਾਂ ਨੇ ਜਾਣਾ ਹੁੰਦਾ ਆਰਮੀ, ਸਾਰਿਆਂ ਦਾ ਸੁ- ਸੁਪਨਾ ਹੁੰਦਾ ਬੱਚਿਆਂ ਦਾ, ਅਸੀਂ ਉਹਨੂੰ ਗ੍ਰੀਨਵਿਊ ਪਾਰਕ ਦੇ ਵਿੱਚ ਸਥਾਪਿਤ ਕਰਾਂਗੇ। ਇੱਦਾਂ ਅਸੀਂ ਸ਼ਹਿਰ ਦੇ ਹੋਰ ਬਹੁਤ ਸਾਰੇ ਪ੍ਰੋਜੈਕਟ ਚੱਲ ਰਹੇ ਆ, ਉਹ ਸਮੇਂ ਆਉਣ ਤੇ ਨਾਲ ਨਾਲ ਪੂਰਾ ਕਰ ਦੇਵਾਂਗੇ। ਔਰ ਮੈਂ ਸਾਰੇ ਮੇਰੇ ਸਾਥੀ ਜਿਹੜੇ ਸੀਐਸਆਰ ਫੰਡ ਖਰਚ ਕਰ ਰਹੇ ਆ, ਚਾਹੇ ਸੋਨਾਲੀਕਾ ਕਰ ਰਹੀ ਆ, ਚਾਹੇ ਸੈਂਚਰੀ ਪਲਾਈ ਆ, ਚਾਹੇ ਜ- ਊਸ਼ਾ ਮਾਰਟਿਨ ਆ, ਇਹ ਜਿੰਨੀਆਂ ਕੰਪਨੀਆਂ, ਮੈਂ ਵਿਸ਼ੇਸ਼ ਤੌਰ ਤੇ ਇਹਨਾਂ ਦਾ ਧੰਨਵਾਦ ਕਰਦਾ ਮੇਰੇ ਸ਼ਹਿਰ ਦੇ ਉੱਤੇ ਇਹਨੂੰ ਸ਼ਹਿਰ ਨੂੰ ਅੱਛਾ ਬਣਾਉਣ ਦੇ ਲਈ।
ਹਾਂਜੀ ਸਰ, ਅੱਜ ਇਹ ਚਿੰਤਪੁਰਨੀ ਰੋਡ ਜੇਸੀਟੀ ਤੇ ਮੈਂ ਦੇਖਦਾ ਵਾ ਊਸ਼ਾ ਮਾਰਟਿਨ ਦੇ ਸਾਰੇ ਮੈਂਬਰ ਇੱਥੇ ਮਾਤਾ ਚਿੰਤਪੁਰਨੀ ਚੌਂਕ ਖੜੇ ਆ। ਅੱਜ ਦਾ ਦੱਸੋ ਕੀ ਤੁਹਾਡਾ ਇੱਥੇ ਪ੍ਰੋਗਰਾਮ?
ਹਾਂਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਅੱਜ ਸਾਨੂੰ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਜਿਹੜਾ ਇਹ ਮਾਤਾ ਚਿੰਤਪੁਰਨੀ ਚੌਂਕ ਹੈ, ਇਸ ਵਿੱਚ ਜੋ ਜਿੰਪਾ ਸਾਹਿਬ ਸੀ, ਉਹਨਾਂ ਨੇ ਸਾਡੀ ਊਸ਼ਾ ਮਾਰਟਨ ਮੈਨੇਜਮੈਂਟ ਦੀ ਡਿਊਟੀ ਲਗਾਈ ਸੀ ਕਿ ਤੁਸੀਂ ਇੱਥੇ ਲਾਈਟਾਂ ਦਾ ਪ੍ਰਬੰਧ ਕਰਨਾ ਹੈ ਜੀ। ਸੋ ਸਾਡੀ ਸਮੂਹ ਮੈਨੇਜਮੈਂਟ ਨੇ ਮਿਲ ਕੇ ਇਹ ਲਾਈਟਾਂ ਲਵਾਈਆਂ ਹਨ। ਸੋ ਇਹ ਦੱਸਦਿਆਂ ਮੈਂ ਬਹੁਤ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਸਾਡੀ ਸਮੂਹ ਊਸ਼ਾ ਮਾਰਟਨ ਉਹ ਉਹਨਾਂ ਦੇ ਕਹੇ ਹੋਏ ਤੇ ਪੂਰ ਪੂਰਨ ਤੌਰ ਦੇ ਉੱਤੇ ਆਪਣੇ ਪਰਪੱਕ ਹੋ ਕੇ ਜੋ ਵਾਅਦਾ ਕੀਤਾ ਗਿਆ ਸੀ, ਅਸੀਂ ਪੂਰਾ ਕੀਤਾ। ਅਗਾਂਹ ਵੀ ਜਿੰਨੀ ਉਹਨਾਂ ਨੂੰ ਲੋੜ ਪਵੇਗੀ, ਅਸੀਂ ਉਹ ਲਈ ਤਤਪਰ ਹਾਂ।